ਅਕਸਰ ਹੀ ਖਬਰਾਂ ਸੁਣਨ ਨੂੰ ਮਿਲਦੀਆਂ ਨੇ ਕਿ ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਗਈ ਹੈ, ਜਾਂ ਕਿਤੇ ਕਕਾਰ ਲੁਹਾਏ ਜਾਂਦੇ ਨੇ, ਜਾਂ ਕਹਿ ਲਈਏ ਕਿ ਸੁਖਮਨੀ ਸਾਹਿਬ ਦੇ ਗੁਟਕੇ ਸਾਹਿਬਾਨ ਹੁੰਦੇ ਨੇ ਜਿਹੜੇ, ਉਹ ਵੀ ਆਮ ਦੁਕਾਨਾਂ ਦੇ ਉੱਤੇ ਬਿਨਾਂ ਜਿਹੜੀ ਉਹ ਰਹਿਤ ਮਰਿਆਦਾ ਦੇ ਰੱਖੇ ਪਾਏ ਜਾਂਦੇ ਨੇ। ਸੋ ਅਕਸਰ ਹੀ ਅਜਿਹੀਆਂ ਘਟਨਾਵਾਂ ਵੇਖਣ ਨੂੰ ਮਿਲਦੀਆਂ ਨੇ ਤੇ ਇੱਕ ਅਜਿਹੀ ਘਟਨਾ ਦਿੱਲੀ ਤੋਂ ਸਾਹਮਣੇ ਆਈ ਹੈ। ਦਿੱਲੀ ਦੇ ਸੰਗਮ ਵਿਹਾਰ ਦੇ ਵਿੱਚ ਇੱਕ ਔਰਤ ਦੇ ਵੱਲੋਂ ਜਿਹੜੀ ਹੈ ਸ੍ਰੀ ਸਾਹਿਬ ਉੱਤੋਂ ਦੀ ਪਾਈ ਗਈ ਸੀ ਤੇ ਸਿੱਖ ਸੰਗਤਾਂ ਦੇ ਵੱਲੋਂ ਜਦੋਂ ਉਸ ਔਰਤ ਨੂੰ ਪੁੱਛਿਆ ਗਿਆ, ਕਿਉਂਕਿ ਸ਼ੱਕ ਜਿਹੜਾ ਜਤਾਇਆ ਜਾ ਰਿਹਾ ਸੀ, ਔਰਤ ਦੇ ਇੱਕ ਪਹਿਰਾਵਾ ਜਿਹੜਾ ਭੰਗਵਾਂ ਪਹਿਰਾਵਾ ਸੀ, ਤੇ ਉਸ ਔਰਤ ਨੂੰ ਪੁੱਛਿਆ ਗਿਆ ਕੀ ਤੁਸੀਂ ਅੰਮ੍ਰਿਤ ਛਕਿਆ ਹੋਇਆ ਹੈ ਜਾਂ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਤਾਂ ਉਸ ਔਰਤ ਦੇ ਵੱਲੋਂ ਜਿਹੜੀ ਤਲਖਬਾਜ਼ੀ ਦਿਖਾਈ ਜਾਂਦੀ ਹੈ, ਉਹ ਸਿੱਖ ਸੰਗਤਾਂ ਦੇ ਨਾਲ, ਸਿੱਖ ਨੌਜਵਾਨਾਂ ਦੇ ਨਾਲ ਉੱਚੀ ਆਵਾਜ਼ ਦੇ ਵਿੱਚ ਜਾਂ ਕਹਿ ਲਈਏ ਕਿ ਦੇਸ਼ ਵਿਰੋਧੀ ਕਹਿ ਕੇ ਗੱਲ ਕਰਨ ਲੱਗ ਜਾਂਦੇ ਨੇ। ਸੋ ਜਦੋਂ ਲੋਕ ਇਕੱਠੇ ਹੁੰਦੇ ਨੇ, ਮੁਹੱਲਾ ਨਿਵਾਸੀ ਜਿਹੜੇ ਉਹ ਇਕੱਠੇ ਹੁੰਦੇ ਨੇ, ਤੇ ਉਹ ਔਰਤ ਦੱਸਦੀ ਹੈ ਕਿ ਅਸੀਂ ਦੇਵ ਸੈਨਾ ਨਾਮ ਦੀ ਇੱਕ ਜਥੇਬੰਦੀ ਦੇ ਨਾਲ ਜੁੜੇ ਹੋਏ ਹਾਂ, ਸਾਡੀ ਇੱਕ ਮੀਟਿੰਗ ਸੀ ਸੰਗਮ ਵਿਹਾਰ ਦੇ ਵਿੱਚ ਤੇ ਉਸ ਮੀਟਿੰਗ ਦੇ ਵਿੱਚ ਹੀ ਜਿਹੜੇ ਸ਼ਸਤਰ ਹੋਰ ਵੀ ਦਿਖਾਈ ਦਿੱਤੇ ਜਾਂਦੇ ਨੇ, ਕਿਉਂਕਿ ਸ੍ਰੀ ਸਾਹਿਬ 6 ਇੰਚ ਦੀ ਹੁੰਦੀ ਹੈ, 9 ਇੰਚ ਦੀ ਹੁੰਦੀ ਹੈ, 2.5 ਫੁੱਟੀ ਹੁੰਦੀ ਹੈ, 3 ਫੁੱਟ ਦੀ ਹੁੰਦੀ ਹੈ। ਸੋ ਛੋਟੀ ਸ੍ਰੀ ਸਾਹਿਬ ਤੋਂ ਲੈ ਕੇ ਵੱਡੀਆਂ ਸ੍ਰੀ ਸਾਹਿਬਾਂ ਜਿਹੜੀਆਂ ਉਹ ਵੰਡੀਆਂ ਜਾ ਰਹੀਆਂ ਸੀ ਤੇ ਔਰਤ ਦੇ ਵੱਲੋਂ ਇਹ ਗੱਲ ਦੱਸੀ ਗਈ ਕਿ 1500 ਰੁਪਏ ਲੈ ਕੇ ਸਾਨੂੰ ਇਹ ਸ੍ਰੀ ਸਾਹਿਬ ਦਿੱਤੀ ਜਾ ਰਹੀ ਹੈ। ਸੋ ਵਿਚਾਰਨ ਵਾਲੀ ਗੱਲ ਇੱਥੇ ਇਹ ਹੈ ਕਿ ਜਦੋਂ ਵੀ ਇੱਕ ਸਿੱਖ ਸ੍ਰੀ ਸਾਹਿਬ ਧਾਰਨ ਕਰਦਾ ਹੈ, ਸ਼ਸਤਰਧਾਰੀ ਹੁੰਦਾ ਜਾਂ ਕਹਿ ਲਈਏ ਕਿ ਸਿੰਘ ਸਜਦਾ, ਤੇ ਉਹਦਾ ਵੀ ਇੱਕ ਪ੍ਰੋਸੀਜਰ ਹੁੰਦਾ ਹੈ, ਉਹਦੀ ਵੀ ਇੱਕ ਕਿਰਿਆ ਹੁੰਦੀ ਹੈ ਕਿ ਪੰਜ ਪਿਆਰੇ ਜਿਹੜੇ ਪੰਜ ਪਿਆਰੇ ਸਾਹਿਬਾਨ ਹੁੰਦੇ ਨੇ, ਸਿੰਘ ਸਾਹਿਬਾਨ ਹੁੰਦੇ ਨੇ, ਉਹਨਾਂ ਦੇ ਕੋਲੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਕੇ ਜਿਹੜਾ ਸਿੱਖ ਹੈ ਉਹ ਸ੍ਰੀ ਸਾਹਿਬ ਧਾਰਨ ਕਰਦਾ ਹੈ, ਸਿੰਘ ਸਜਦਾ ਹੈ। ਪਰ ਸਿੱਖਾਂ ਦੀ ਜਿਹੜੀ ਅਜਿਹੀਆਂ ਨਕਲਾਂ ਕੀਤੀਆਂ ਜਾਣੀਆਂ, ਕਿਤੇ ਸਵਾਂਗ ਰਚਾਏ ਜਾਣੇ, ਕਿਤੇ ਜਿਵੇਂ ਕਿ ਪਿਛਲੇ ਕੁਝ ਦਿਨ ਪਹਿਲਾਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਇੱਕ ਸਵਾਂਗ ਰਚਾਇਆ ਗਿਆ ਸੀ ਪੰਜਾਬ ਤੋਂ ਬਾਹਰੀ ਸਟੇਟ ਦੇ ਵਿੱਚ, ਤੇ ਹੁਣ ਇੱਕ ਵਾਰ ਫਿਰ ਜਿਹੜਾ ਹੈ ਸ੍ਰੀ ਸਾਹਿਬ ਪਹਿਨੀ ਗਈ ਹੈ, ਉਤੋਂ ਦੀ ਨਕਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਅੰਮ੍ਰਿਤ ਛਕਣ ਤੋਂ ਬਾਅਦ ਸਿੱਖ ਵੀ ਜਿਹੜਾ ਇੱਕ ਸਿੱਖ ਜਿਹੜਾ ਹੈ ਕੇਸਾਧਾਰੀ ਸਿੱਖ ਜਿਹੜਾ ਸਾਬਤ ਸੂਰਤ ਹੈ, ਉਹ ਵੀ ਸ੍ਰੀ ਸਾਹਿਬ ਉਦੋਂ ਪਹਿਨਦਾ ਹੈ ਜਦੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਦਾ ਹੈ, ਫਿਰ ਉਹ ਗਾਤਰੇ ਦੇ ਵਿੱਚ ਸ੍ਰੀ ਸਾਹਿਬ ਪਾ ਕੇ ਰੱਖਦਾ। ਪਰ ਕੁਝ ਲੋਕ ਇਹਨਾਂ ਜਿਹੜੇ ਜਿਵੇਂ ਕਿ ਸ੍ਰੀ ਸਾਹਿਬ ਪਾ ਕੇ ਰੱਖਦੇ, ਇਹਨਾਂ ਜਿਹੜੀਆਂ ਗੱਲਾਂ ਦੇ ਵਿੱਚ ਨਕਲ ਕਰਨ ਦੀ ਕੋਸ਼ਿਸ਼ ਕਰਦੇ ਨੇ, ਉਹ ਸਿੱਖ ਭਾਵਨਾਵਾਂ ਨੂੰ ਜ਼ਰੂਰ ਠੇਸ ਪਹੁੰਚਾਉਣ ਦਾ ਕੰਮ ਕਰਦੀਆਂ ਨੇ, ਕਿਉਂਕਿ ਸਵਾਂਗ ਰਚਾਉਣੇ ਜਾਂ ਅਜਿਹੀ ਨਕਲ ਕਰਨੀ ਸਿੱਖਾਂ ਦੇ ਵਿੱਚ ਇਹ ਜਿਹੜੀ ਗੱਲ ਬਿਲਕੁਲ ਵੀ ਮਾਨਤਾ ਨਹੀਂ ਰੱਖਦੀ।
ਇੱਕ ਪਾਸੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਿਹੜਾ ਸਵਾਂਗ ਰਚਾਇਆ ਗਿਆ, ਫਿਰ ਵੀਰ ਬਾਲ ਦਿਵਸ ਨੂੰ ਮਨਾਉਂਦਿਆਂ ਛੋਟੇ ਸਾਹਿਬਜ਼ਾਦਿਆਂ ਦਾ ਸਵਾਂਗ ਰਚਾਇਆ ਜਾਂਦਾ ਹੈ। ਸੋ ਇਹ ਘਟਨਾਵਾਂ ਜਿਹੜੀਆਂ ਨੇ ਸਿੱਖ ਭਾਵਨਾਵਾਂ ਨੂੰ ਜ਼ਰੂਰ ਠੇਸ ਪਹੁੰਚਾਉਂਦੀਆਂ ਨੇ। ਸੋ ਦਿੱਲੀ ਦੇ ਸੰਗਮ ਵਿਹਾਰ ਤੋਂ ਇਹ ਘਟਨਾ ਸਾਹਮਣੇ ਆਈ ਹੈ। ਤੁਸੀਂ ਵੀ ਵੇਖੋ ਤਸਵੀਰਾਂ, ਕਿਵੇਂ ਵੀਡੀਓ ਦੇ ਵਿੱਚ ਇੱਕ ਮੀਟਿੰਗ ਦੇ ਦੌਰਾਨ ਸ੍ਰੀ ਸਾਹਿਬਾਂ ਵੰਡੀਆਂ ਜਾ ਰਹੀਆਂ। ਜਦੋਂ ਰੌਲਾ ਪਾਇਆ ਜਾਂਦਾ ਹੈ, ਜਦੋਂ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ, ਤਾਂ ਜਿਹੜੇ ਨੌਜਵਾਨ ਹੁੰਦੇ ਨੇ ਉਹ ਸ੍ਰੀ ਸਾਹਿਬਾਂ ਲਾ ਕੇ ਮੂੰਹ ਲੁਕਾ ਕੇ ਜਿਹੜਾ ਉਹ ਇੱਧਰ ਉੱਧਰ ਹੋਣ ਦੀ ਕੋਸ਼ਿਸ਼ ਕਰਦੇ ਨੇ। ਸੋ ਸੰਗਮ ਵਿਹਾਰ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੱਲ੍ਹ ਸ਼ਾਮ 4 ਵਜੇ ਸਾਡੇ ਇਲਾਕੇ ਸੰਗਮ ਵਿਹਾਰ ਬੀ ਬਲੋਕ ਦੇ ਵਿੱਚ ਇੱਕ ਬੀਬੀ ਸ਼੍ਰੀ ਸਾਹਿਬ ਉੱਪਰੋਂ ਪਾਈ ਹੋਈ ਦਿਖੀ ਹੈ। ਅਸੀਂ ਉਹਨੂੰ ਸਵਾਲ ਕੀਤਾ ਕਿ ਬੀਬੀ, ਤੁਸੀਂ ਅੰਮ੍ਰਿਤ ਛਕਿਆ ਹੈ? ਕਿਉਂਕਿ ਉਹ ਪਹਿਲੀ ਵਾਰੀ ਦਿਖੀ। ਅਸੀਂ ਸਵਾਲ ਕੀਤਾ ਕਿ ਤੁਸੀਂ ਕੌਣ ਹੋ, ਤੇ ਉਸ ਬੀਬੀ ਨੇ ਇਹ ਆਖਿਆ ਕਿ ਸਾਨੂੰ ਦੇਵ ਸੈਨਾ ਕਰਕੇ ਕੋਈ ਸੰਗਠਨ ਹੈ, ਉਸ ਵੱਲੋਂ ਇਹ ਕਾਰਡ ਜਾਰੀ ਕੀਤੇ ਗਏ ਹਨ। ਕਾਰਡ ਵਿਖਾਇਆ ਆਪਣਾ ਤੇ ਕਹਿੰਦੀ ਸਾਨੂੰ ਉਹਨਾਂ ਵੱਲੋਂ ਅਨੁਮਤੀ ਮਿਲੀ ਹੈ ਤੇ 1500 ਰੁਪਇਆ ਲੈ ਕੇ ਸਾਨੂੰ ਇਹ ਕਿਰਪਾਨਾਂ ਦਿੱਤੀਆਂ ਗਈਆਂ ਹਨ। ਤੇ ਉਹ ਬੀਬੀ ਸਾਨੂੰ ਅਵਾ ਤਵਾ ਵੀ ਬੋਲੀ ਹੈ ਜੀ। ਸਾਰੀ ਸੰਗਤ ਨੇ ਜਦੋਂ ਸੰਯੁਕਤ ਇਕੱਠੇ ਹੋ ਕੇ ਇਹ ਬੇਨਤੀ ਕੀਤੀ ਕਿ ਤੁਸੀਂ ਇਹਨੂੰ ਉਤਾਰ ਦਿਓ, ਤੇ ਉਹ ਬੀਬੀ ਨੇ ਅੱਗਿਓਂ ਸਾਨੂੰ ਮੰਦਾ ਚੰਗਾ ਬੋਲਿਆ, ਆਖਿਆ ਕਿ ਤੁਸੀਂ ਕਾਲੇ ਪਰਨੇ ਬੰਨ੍ਹੇ ਹੈ, ਤੁਸੀਂ ਖਾਲਿਸਤਾਨੀ ਹੋ, ਤੇ ਹੋਰ ਉਹਨਾਂ ਨੇ ਇੱਦਾਂ ਦੇ ਕਈ ਅਲਫਾਜ਼ ਸਾਡੇ ਲਈ ਇਸਤੇਮਾਲ ਕੀਤੇ, ਸਿੱਖ ਸੰਗਤਾਂ ਲਈ। ਇਹੀ ਬੇਨਤੀ ਹੈ ਸਰਕਾਰਾਂ ਨੂੰ ਤੇ ਕਿ ਇਹੋ ਜਿਹੇ ਕੰਮਾਂ ਨੂੰ ਰੋਕਥਾਮ ਲਾਈ ਜਾਵੇ। ਬੇਨਤੀ ਹੈ ਆਵਾਮ ਨੂੰ, ਇਹੀ ਬੇਨਤੀ ਹੈ ਕਿ ਸਾਰੇ ਜਾਗੋ, ਸਿੱਖ ਸੰਗਤ ਜਾਗੇ, ਇਹ ਤਾਂ ਜੋ ਉਪਰਾਲਾ ਕਰੀਏ ਕਿ ਤਾਂ ਹੀ ਇਹੋ ਜਿਹੇ ਕੰਮਾਂ ਨੂੰ ਨੱਥ ਪੈ ਸਕੇ। ਜਦੋਂ ਅਸੀਂ ਫਿਰ ਉਸ ਬੀਬੀ ਨਾਲ ਪੂਰੀ ਪੁੱਛ ਪੜਤਾਲ ਕੀਤੀ ਤਾਂ ਉਹਨੇ ਦੱਸਿਆ ਕਿ ਸਾਡੀ ਇਸ ਇਲਾਕੇ ਦੇ ਵਿੱਚ ਮੀਟਿੰਗ ਚੱਲ ਰਹੀ ਹੈ। ਅਸੀਂ ਉੱਥੇ ਪਹੁੰਚੇ, ਸਾਰੀ ਸਿੱਖ ਸੰਗਤ ਪਹੁੰਚੀ ਤੇ ਉੱਥੇ ਕਈ ਸ਼ਸਤਰਾਂ ਦੀ ਬਰਾਮਦੀ ਹੋਈ। ਉਸ ਟਾਈਮ ਕਾਫੀ ਸ਼ਸਤਰ ਉਹਨਾਂ ਕੋਲ ਸੀਗੇ ਉੱਥੇ, ਤੇ ਮੌਕੇ ਸਿਰ ਪੁਲਿਸ ਨੇ ਪਹੁੰਚ ਕੇ ਉਹ ਜ਼ਬਤ ਕੀਤੇ ਤੇ ਥਾਣੇ ਲੈ ਕੇ ਗਏ ਹੈ। ਅੱਗੇ ਬਣਦੀ ਕਾਰਵਾਈ ਸਰਕਾਰ ਕਰੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।